ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਜਿਹੜੀ ਅੱਜ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਹੈ, ਗੱਲ ਸਾਂਝੀ ਕਰਨੀ ਹੈ ਜਿਹੜੀ ਬੀਬੀ ਰਜਨੀ ਫਿਲਮ ਆਈ ਹੈ ਉਹਦੇ ਬਾਰੇ। ਰਾਤ ਮੈਂ ਉਹ ਫਿਲਮ ਦੇਖ ਕੇ ਆਇਆ। ਜਿਹੜੇ ਸੱਜਣਾ ਨੇ ਫਿਲਮ ਬਣਾਈ ਹੈ, ਅਮਰ ਹੁੰਦਲ ਦੀ ਗੱਲ ਕਰ ਲੈ, ਬਾਈ ਜਸ ਬਾਜਵੇ ਨੇ ਬੁਲਾਇਆ ਸੀਗਾ, ਪਿੰਕੀ ਧਾਲੀਵਾਲ ਜਿਨ੍ਹਾਂ ਨੇ ਇਸ ਫਿਲਮ ਤੇ ਪੈਸਾ ਲਾਇਆ। ਇਹ ਫਿਲਮ ਦੇਖਣੀ ਕਿਉਂ ਤੁਹਾਡੇ ਲਈ ਜ਼ਰੂਰੀ ਹੈ? ਫਿਲਮ ਦੇਖਣੀ ਇਸ ਕਰਕੇ ਜ਼ਰੂਰੀ ਹੈ, ਇੱਕ ਤਾਂ ਸਾਡੇ ਇਤਿਹਾਸ ਤੇ ਸਿੱਖਣ ਨੂੰ ਇੰਨਾ ਕੁਛ ਹੈ ਕਿ ਪ੍ਰਮਾਤਮਾ ਦੇ ਨਾਲ ਜੋੜਦੀ ਹੈ। ਮੈਂ ਪੰਜ ਸੱਤ ਵਾਰੀ ਸਿਨੇਮੇ ਦੇ ਵਿੱਚ ਫਿਲਮ ਦੇਖਣ ਗਿਆ ਹੂੰ ਆਪਣੀ ਜ਼ਿੰਦਗੀ ਦੇ ਵਿੱਚ, ਤੇ ਮੈਂ ਫਿਲਮ ਦੇਖ ਕੇ ਪੰਜ ਸੱਤ ਵਾਰੀ ਹੀ ਰੋਇਆ ਹੋਊਂਗਾ, ਕਿਉਂਕਿ ਇਹ ਫਿਲਮ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਚੀਜ਼ ਦਿਖਾਈ ਹੈ, ਜਿਵੇਂ ਸਾਡੇ ਬੱਚੇ ਨੇਗੇ, ਅਸੀਂ ਬੱਚਿਆਂ ਨੂੰ ਮਾਂ ਪਿਓ ਨੇ ਕਿਵੇਂ ਪਾਲਣਾ, ਉਹਨਾਂ ਦੇ ਨਿਉਂ ਕਿਵੇਂ ਮਜ਼ਬੂਤ ਕਰਨੀ। ਹੁਣ ਜਿਹੜੀ ਬੀਬੀ ਰਜਨੀ ਸੀਗੀ, ਛੋਟੀ ਹੁੰਦਿਆਂ ਨੂੰ ਉਹਨੂੰ ਸਿੱਖਿਆ ਇਹ ਮਿਲੀ ਚੰਗਾ, ਉਸ ਨੂੰ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਨਾਲ, ਉਹ ਤਾਈ ਕਹਿ ਲਓ ਜਿਹੜਾ ਚ ਕਰੈਕਟਰ ਆ, ਚਾਚੀ ਦਾ ਕਰੈਕਟਰ ਕਹਿ ਲਓ, ਉਹਨੇ ਇੰਨਾ ਕੁ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਬਾਰੇ ਉਹਨਾਂ ਨੂੰ ਸਿਖਾਇਆ, ਜੋੜਿਆ ਕਿ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਹੈ ਕੀ ਆ। ਵੱਡੀ ਹੋਈ ਨੂੰ ਜੋ ਉਹਨੂੰ ਔਕੜਾਂ ਆਈਆਂ, ਜੋ ਉਹਦੇ ਪਿਓ ਨੇ ਹੰਕਾਰ ਦੇ ਵਿੱਚ ਆ ਕੇ ਉਹਦਾ ਇੱਕ ਪਿੰਗਲੇ ਨਾਲ ਵਿਆਹ ਕੀਤਾ, ਉਹਨੇ ਸਾਰੀਆਂ ਔਕੜਾਂ ਨੂੰ ਪਾਰ ਕਰਕੇ ਪ੍ਰਮਾਤਮਾ ਦਾ ਭਾਣਾ ਮੰਨ ਕੇ ਉਹ ਸਾਰੀਆਂ ਔਕੜਾਂ ਨੂੰ ਪਾਰ ਕੀਤਾ। ਇਸ ਕਰਕੇ ਮੈਨੂੰ ਕਰੈਕਟਰ ਇਹਦੇ ਵਿੱਚ ਇਹ ਬਹੁਤ ਚੰਗੀ ਜਿਹੜੀ ਗੱਲ ਲੱਗੀ ਕਿ ਜਿਹੋ ਜਿਹਾ ਤੁਸੀਂ ਛੋਟੇ ਹੁੰਦੇ ਬੱਚੇ ਨੂੰ ਸਿਖਾਓਗੇ, ਉਹੋ ਜਿਹਾ ਵੱਡਾ ਹੋ ਕੇ ਉਹਨੇ ਉਹੋ ਜਿਹਾ ਬਣਨਾ। ਇੱਕ ਦੂਜੀ ਗੱਲ ਇਹਦੇ ਵਿੱਚ ਮੈਨੂੰ ਸਭ ਤੋਂ ਵੱਡੀ ਜਿਹੜੀ ਮੈਨੂੰ ਆਪ ਨੂੰ ਬਹੁਤ ਕੁਝ ਸਿੱਖਣ ਨੂੰ ਜਿਹੜੀ ਇਹ ਗੱਲ ਤੋਂ ਮਿਲਿਆ ਕਿ ਜਿਵੇਂ ਹੁਣ ਸਾਡੇ ਕਿਸਾਨ, ਅਸੀਂ ਅੱਗਾਂ ਲਾਉਣੇ ਆ, ਹਨਾ। ਹੁਣ ਜਿਹੜਾ ਉਹ ਪਿੰਗਲਾ ਸੀਗਾ, ਉਹ ਪਿੰਗਲਾ ਕਿਉਂ ਹੋਇਆ? ਉਹਦਾ ਸਰੀਰ ਇੰਨਾ ਜ਼ਿਆਦਾ ਤੇ ਕੋਹੜ ਕਿਉਂ ਚੱਲਿਆ? ਚੱਲਣ ਦਾ ਕਾਰਨ ਕੀ ਸੀਗਾ ਕਿ ਇਹ ਫਿਲਮ ਦੇ ਵਿੱਚ ਦਿਖਾਇਆ ਗਿਆ, ਜਿਵੇਂ ਹੁਣ ਸਾਡੇ ਕਿਸਾਨ ਅਸੀਂ ਅੱਗਾਂ ਲਾ ਦਿੰਦੇ ਆ, ਕਿਤੇ ਕਾਸੇ ਨੂੰ ਅੱਗ ਲਾਤੀ, ਕਿਤੇ ਕਾਸੇ ਨੂੰ ਅੱਗ ਲਾਤੀ, ਦਰਖਤ ਵਿੱਚ ਮਚਾ ਦਿੰਦੇ ਆ। ਪਰਾਲੀ ਨੂੰ ਗੱਲ ਕਰ ਲਈਏ ਜਾਂ ਕਣਕ ਦੇ ਨਾੜ ਨੂੰ ਅੱਗ ਲਾ ਗੱਲ ਕਰ ਲਈਏ, ਉਸ ਸਮੇਂ ਦੇ ਵਿੱਚ ਵੀ ਜਿਹੜਾ ਹੁਣ ਸਾਡੇ ਖੇਤਾਂ ਦੇ ਵਿੱਚ ਜਾਂ ਸਰੋਂ ਦਾ ਟਾਂਗਰ ਸੀ ਜਾਂ ਕਿਸੇ ਹੋਰ ਟਾਂਗਰ ਸੀ, ਉਹਨੇ ਅੱਗ ਲਾਤੀ। ਅੱਗ ਲਾਉਣ ਦੇ ਵਿੱਚ ਉਹਨੇ ਦਰਖਤ ਦੇ ਉੱਪਰ ਸਾਰੇ ਜਾਨਵਰ ਫੂਕਤੇ। ਉਸ ਫਿਲਮ ਦੇ ਵਿੱਚ ਦਿਖਾਇਆ ਗਿਆ, ਇੱਕ ਜਿਹੜਾ ਕਿ ਕਰੈਕਟਰ ਆਇਆ, ਉਹਦੇ ਵਿੱਚ ਇਹ ਦਿਖਾਇਆ ਗਿਆ ਵੀ ਭਾਈ ਤਾਂ ਪਿਛਲੇ ਜਨਮ ਦੇ ਵਿੱਚ ਇੱਥੋਂ ਪਾਪ ਹੋਇਆ, ਇਹ ਪਾਪ ਜਿਹੜਾ ਤੇਰਾ ਕੀਤਾ ਗਿਆ, ਇਹਦਾ ਕਰਕੇ ਤੈਨੂੰ ਇਹ ਜ਼ਿੰਦਗੀ ਦੇ ਵਿੱਚ ਫਲ ਮਿਲਿਆ। ਫਿਰ ਉਹ ਜਿਹੜਾ ਕਿ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਘਰ ਦੇ ਵਿੱਚ ਜਾ ਕੇ ਉਹ ਜਿਹੜਾ ਕੋਹੜ ਕੱਟਿਆ ਜਾਂਦਾ। ਹੁਣ ਇਸ ਕਰਕੇ ਇਹ ਤੇ ਅਗਲੀ ਗੱਲ ਜਿਹੜੀ ਤੀਜੀ ਗੱਲ ਜਿਹੜੀ ਮੈਨੂੰ ਉਹਦੇ ਵਿੱਚ ਸਭ ਤੋਂ ਚੰਗੀ ਲੱਗੀ ਵੀ ਹੰਕਾਰ ਬੰਦੇ ਨੂੰ ਕਿੱਥੇ ਤੱਕ ਹੰਕਾਰ ਲੈ ਜਾਂਦਾ, ਸੱਤਾ ਦਾ ਨਸ਼ਾ, ਰਾਜਗੱਦੀ ਦਾ ਨਸ਼ਾ ਬੰਦੇ ਨੂੰ ਕਿੱਥੇ ਤੱਕ ਬੰਦੇ ਨੂੰ ਲੈ ਜਾਂਦਾ ਕਿ ਬੰਦਾ ਹੰਕਾਰ ਦੇ ਵਿੱਚ ਸਾਰਾ ਕੁਝ ਭੁੱਲ ਜਾਂਦਾ। ਇਹ ਪਹਿਲਾਂ ਤੋਂ ਗੱਲ ਚੱਲਦੀ ਹੈ ਤੇ ਹੁਣ ਵੀ ਇਹ ਗੱਲ ਚੱਲ ਰਹੀ ਹੈ। ਹੁਣ ਜਿਵੇਂ ਅੱਜ ਦੇ ਇਹ ਦੇਖਣੀ ਜ਼ਰੂਰੀ ਹੈ ਅੱਜ ਦੇ ਮੁੱਖ ਮੰਤਰੀ ਨੂੰ, ਅੱਜ ਦੇ ਮੰਤਰੀਆਂ ਨੂੰ, ਅੱਜ ਦੇ ਐਮਐਲਏ ਨੂੰ, ਅੱਜ ਦੇ ਜਿਹੜੇ ਅਫਸਰਾਂ ਨੂੰ, ਉਹਨਾਂ ਨੂੰ ਦੇਖਣੀ ਬੜੀ ਜ਼ਰੂਰੀ ਹੈ। ਜਦੋਂ ਕੁਰਸੀ ਦੇ ਉੱਪਰ ਬੈਠੇ ਹੁੰਦੇ ਹੋ, ਉਦੋਂ ਹੰਕਾਰ ਦੇ ਵਿੱਚ ਅਸੀਂ ਜਿਹੜੇ ਫੈਸਲੇ ਕਰਦੇ ਹਾਂ, ਸਾਨੂੰ ਨਹੀਂ ਪਤਾ ਲੱਗਦਾ। ਅਸੀਂ ਝੂਠੇ ਲੋਕਾਂ ਉੱਪਰ ਪਰਚੇ ਪਾਉਣੇ ਆ, ਜੇਲ੍ਹਾਂ ਦੇ ਵਿੱਚ ਸੁੱਟਦੇ ਹਾਂ, ਅਸੀਂ ਝੂਠਾ ਲੋਕਾਂ ਉੱਪਰ ਤਸ਼ੱਦਦ ਕਰਦੇ ਹਾਂ, ਡੰਡੇ ਵਰ੍ਹਾਉਣੇ ਆ, ਇਨਸਾਫ ਨਹੀਂ ਲੋਕਾਂ ਨੂੰ ਦਿੰਦੇ। ਇਹ ਹੰਕਾਰ ਦੇ ਵਿੱਚ ਹਰ ਇੱਕ ਕੋਈ ਮੁੱਖ ਮੰਤਰੀ, ਐਮਐਲਏ ਕਰਦਾ, ਉਹ ਇਨਸਾਫ ਲੋਕਾਂ ਨੂੰ ਨਹੀਂ ਦਿੰਦੇ।
ਇਸ ਦੇ ਵਿੱਚ ਐਂਡ ਦੇ ਵਿੱਚ ਫਿਰ ਉਹ ਜਿਵੇਂ ਜੋਗਰਾਜ ਨੇ ਕਰੈਕਟਰ ਨਿਭਾਇਆ ਹੈ, ਐਂਡ ਦੇ ਵਿੱਚ ਜਿਹੜਾ ਫਿਰ ਉਹ ਕੀ ਜਿਹੜਾ ਖਮਿਆਜਾ ਭੁਗਤਣਾ ਪੈਂਦਾ ਹੈ, ਉਹ ਸਾਰਾ ਉਹ ਮੂਵੀ ਦੇ ਵਿੱਚ ਪਤਾ ਲੱਗਿਆ ਵੀ ਹੰਕਾਰ ਦੇ ਵਿੱਚ ਕੀਤੇ ਹੋਏ ਫੈਸਲੇ, ਪਰਮਾਤਮਾ ਨੂੰ ਜਦੋਂ ਬੰਦਾ ਭੁੱਲਦਾ ਹੈ, ਮੁੱਖ ਮੰਤਰੀ, ਐਮਐਲਏ ਜਿਹੜਾ ਵੀ ਕੋਈ ਭੁੱਲਦਾ, ਕੋਈ ਜਾਂ ਅਫਸਰ ਭੁੱਲਦਾ, ਤਾਂ ਫਿਰ ਉਹ ਐਂਡ ਦੇ ਵਿੱਚ ਉਹਦਾ ਹਸਰ ਆ ਹੁੰਦਾ ਭਰਾਵੋ। ਇਸ ਕਰਕੇ ਤਾਂ ਕਰਕੇ ਜਿਹੜੀ ਇਹ ਮੂਵੀ ਦੇਖਣੀ ਬੜੀ ਜ਼ਰੂਰੀ ਆ। ਦੇਖ ਕੇ ਆਪਣੇ ਜੀਵਨ ਦੇ ਵਿੱਚ ਧਾਰਨਾ ਕਰਨਾ, ਆਪਣੇ ਜੀਵਨ ਦੇ ਵਿੱਚ ਉਹ ਬੀਬੀ ਰਜਨੀ ਵਾਂਗੂ ਪਰਮਾਤਮਾ ਦਾ ਭਾਣਾ ਮੰਨਣਾ। ਕੁੜੀ ਰੂਪੀ ਜਿਹੜੀ ਉਹਦੇ ਵਿੱਚ ਜਿਹੜਾ ਕੁੜੀ ਰੂਪੀ ਹੈ ਜਿਹਨੇ ਉਹ ਕਰੈਕਟਰ ਨਿਭਾਇਆ, ਉਹਨੇ ਵੀ ਬਾਕਮਾਲ ਕਰੈਕਟਰ ਨਿਭਾਇਆ। ਸਾਰਿਆਂ ਨੇ ਹੀ, ਜਿੰਨੇ ਵੀ ਐਕਟਰ ਕਲਾਕਾਰ ਨੇ, ਸਾਰਿਆਂ ਨੇ ਬਹੁਤ ਵਧੀਆ ਕਰੈਕਟਰ ਨਿਭਾਏ ਨੇਗੇ। ਇਸ ਕਰਕੇ ਉੱਥੋਂ ਪਤਾ ਲੱਗਦਾ ਵੀ ਹੰਕਾਰ ਜਿਹੜਾ ਬੰਦੇ ਨੂੰ ਕਿਵੇਂ ਮਰਵਾਉਂਦਾ, ਕਿਵੇਂ ਬੰਦਾ ਰੱਬ ਨਾਲ ਜੁੜ ਸਕਦਾ, ਕਿਵੇਂ ਬੰਦਾ ਰੱਬ ਦੇ ਭਾਣੇ ਦੇ ਵਿੱਚ ਰਹਿ ਕੇ ਲੋਕਾਂ ਨੂੰ ਇਨਸਾਫ ਦੇ ਸਕਦਾ। ਇਹ ਸਾਰਾ ਕੁਝ ਉਹ ਮੂਵੀ ਦੇ ਵਿੱਚ ਦਿਖਾਇਆ ਗਿਆ। ਇਹਨੂੰ ਆਪਣੇ ਜੀਵਨ ਦੇ ਵਿੱਚ ਧਾਰਨਾ ਆਪਣੇ ਵਿੱਚ ਬੜਾ ਜ਼ਰੂਰੀ ਹੈ। ਇਸ ਕਰਕੇ ਸਾਰੇ ਆਪਣੇ ਬੱਚਿਆਂ ਨੂੰ, ਆਪਣੇ ਸਾਰੇ ਨੌਜਵਾਨਾਂ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਮੂਵੀ ਦੇਖ ਕੇ ਆਇਓ। ਦੇਖਣ ਤੋਂ ਬਾਅਦ ਤੁਹਾਡੇ ਜੀਵਨ ਤੇ ਅਸਰ ਜ਼ਰੂਰ ਪਊਗਾ, ਬਾਹਲਾ ਨਹੀਂ ਤਾਂ ਥੋੜਾ ਮੋਟਾ ਪਊਗਾ। ਇਸ ਤਰ੍ਹਾਂ ਦੀਆਂ ਮੂਵੀਆਂ ਜੇ ਹੋਰ ਬਣਨਗੀਆਂ, ਫਿਰ ਇਹ ਹਿਸਾਬ ਲਾ ਲਓ ਵੀ ਪੰਜਾਬ ਬਹੁਤ ਚੰਗੇ ਰਸਤੇ, ਚੰਗੇ ਪਾਸੇ ਤੁਰ ਸਕਦਾ। ਕਿਉਂਕਿ ਨਾ ਤਾਂ ਨੌਜਵਾਨ ਪੜ੍ਹਦੇ ਨੇ ਅੱਜ ਕੱਲ੍ਹ, ਨੌਜਵਾਨ ਉਹ ਕਰਦੇ ਨੇਗੇ। ਜੇਕਰ ਨੌਜਵਾਨ ਸਿਨੇਮਿਆਂ ਦੇ ਵਿੱਚ ਜਾਂਦੇ ਨੇਗੇ, ਉੱਥੋਂ ਦੇਖ ਕੇ ਚੰਗੀਆਂ ਫਿਲਮਾਂ ਜਦੋਂ ਦੇਖਣ ਲੱਗ ਜਾਣਗੇ, ਉਹ ਫਿਲਮਾਂ ਨੂੰ ਸਮਝ ਲਓ ਵੀ ਇੱਕ ਤਰ੍ਹਾਂ ਦੀ ਪੜ੍ਹਾਈ 2-3 ਘੰਟੇ ਸਿਨੇਮੇ ਦੇ ਵਿੱਚ ਹੋ ਰਹੀ ਹੈ। ਇਸ ਤਰ੍ਹਾਂ ਦੀਆਂ ਫਿਲਮਾਂ ਜਦੋਂ ਬਣਨਗੀਆਂ, ਦੇਖਣਾ ਬੜਾ ਜ਼ਰੂਰੀ ਹੈ ਤੇ ਹੋਰ ਇਹੋ ਜਿਹੀਆਂ ਫਿਲਮਾਂ ਬਣਨੀਆਂ ਬੜੀਆਂ ਜ਼ਰੂਰੀ ਨੇਗੀਆਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।